ਦੋਸਤੋ, ਜਿਹੜਾ ਇਸ ਵੇਲੇ ਜਿਹੜਾ ਸ਼ੰਭੂ ਬਾਰਡਰ ਤੇ ਦਿੱਲੀ ਦੇ ਵਿੱਚ ਧਰਨਾ ਲੱਗਿਆ ਹੋਇਆ ਹੈ, ਕਿਸਾਨ ਜਥੇਬੰਦੀਆਂ ਦੀਆਂ ਆਖਰ ਮੰਗਾਂ ਕੀ ਨੇ? ਉੱਥੋਂ ਦਿੱਲੀਓਂ ਆਪਣਾ ਵਾਪਸੀ ਕੀਤੀ ਸੀ, ਪਰ ਆਪਣੀ ਇਹ ਪੰਜਾਬ ਦੀ ਤਰਾਸਦੀ ਹੈ ਕਿ ਅੱਜ ਆਪਾਂ ਨੂੰ ਫੇਰ ਉੱਥੇ ਜਾ ਕੇ ਦੁਬਾਰਾ ਆਪਣੇ ਹੱਕਾਂ ਲਈ ਖੜਨਾ ਪਿਆ। ਸੋ ਦੋਸਤੋ, ਗੱਲ ਕਰਦੇ ਹਾਂ ਕਿ ਇਹ ਜਿਹੜਾ ਹੁਣ ਕਿਸਾਨੀ ਧਰਨਾ ਲੱਗਿਆ ਹੈ, ਇਹਦੀਆਂ ਮੰਗਾਂ ਕੀ ਨੇ, ਇਹਦਾ ਕਾਰਨ ਕੀ ਹੈ। ਇਹਦੀਆਂ ਦੋਸਤੋ ਮੁੱਖ 12 ਮੰਗਾਂ ਨੇ, ਉਹ ਮੰਗਾਂ ਅੱਜ ਤੁਹਾਨੂੰ ਸਾਰੀਆਂ ਦੱਸਦੇ ਹਾਂ। ਬਹੁਤ ਸਾਰੇ ਪੰਜਾਬੀਆਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਇਦਾਂ ਲੱਗਦਾ ਕਿ ਇਕੱਲਾ MSP ਹੀ ਮੇਨ ਮੁੱਦਾ ਹੈ, ਪਰ MSP ਤੋਂ ਬਿਨਾਂ ਹੋਰ ਵੀ 11 ਮੰਗਾਂ ਨੇ। ਸਭ ਤੋਂ ਪਹਿਲੀ ਮੰਗ ਇਹ ਆ ਕਿ ਜਿੰਨੀਆਂ ਵੀ ਦੇਸ਼ ਦੇ ਵਿੱਚ ਫਸਲਾਂ ਨੇ, ਸਾਰੀਆਂ ਤੇ MSP ਲਾਗੂ ਕਰੋ। MSP ਮਤਲਬ ਕਿ ਮਿਨੀਮਮ ਸਪੋਰਟ ਪ੍ਰਾਈਸ, ਵੀ ਘੱਟ ਤੋਂ ਘੱਟ ਸਮਰਥਨ ਮੁੱਲ, ਮਤਲਬ ਕਿ ਆਹ ਇਹਦਾ ਫਸਲ ਦਾ ਰੇਟ ਹੈ ਤੇ ਇਸ ਰੇਟ ਤੋਂ ਘੱਟ ਫਸਲਾਂ ਵਿਕਣ ਹੀ ਨਾ। ਜੇਕਰ ਕੋਈ ਖਰੀਦਦਾ ਹੈ ਤਾਂ ਉਸ ਨੂੰ ਕਾਰਵਾਈ ਕਰਕੇ ਸਜ਼ਾ ਦਿੱਤੀ ਜਾਵੇ। ਦੂਜੀ ਮੰਗ ਇਹ ਹੈ ਕਿ ਕਿਸਾਨਾਂ ਤੇ ਮਜ਼ਦੂਰਾਂ ਨੇ ਜਿੰਨਾ ਵੀ ਕਰਜ਼ਾ ਲਿਆ ਹੈ, ਉਹ ਸਾਰਾ ਕਰਜ਼ਾ ਮਾਫ ਕਰੋ, ਭਾਵੇਂ ਕਿਸੇ ਦਾ ਹਜ਼ਾਰਾਂ 'ਚ ਰਹਿੰਦਾ, ਭਾਵੇਂ ਕਿਸੇ ਦਾ ਲੱਖਾਂ 'ਚ ਰਹਿੰਦਾ। ਤਾਂ ਤੀਜੀ ਮੰਗ ਇਹ ਹੈ ਕਿ ਜਿਹੜਾ ਭੂਮੀ ਗ੍ਰਹਿਣ ਕਾਨੂੰਨ 2013 ਦੇ ਵਿੱਚ ਜਿਹੜਾ ਲਾਗੂ ਕੀਤਾ ਸੀ, ਉਹਨੂੰ ਦੁਬਾਰਾ ਲਾਗੂ ਕਰੋ। ਬਾਅਦ ਦੇ ਵਿੱਚ ਇਸ ਨੂੰ ਹਟਾਤਾ ਸੀਗਾ, ਇਹ ਦੁਬਾਰਾ ਲਾਗੂ ਕਰਨ ਦੀ ਮੰਗ ਹੈ। ਤਾਂ ਚੌਥੀ ਮੰਗ ਇਹ ਹੈ, ਚੌਥੀ ਸ਼ਰਤ ਇਹ ਹੈ ਵੀ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨਾਂ ਦਾ ਕਤਲ ਹੋਇਆ ਸੀ, ਉਹਨਾਂ ਦੇ ਅਪਰਾਧੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹ ਇਸ ਕਿਸਾਨੀ ਅੰਦੋਲਨ ਦੀ ਚੌਥੀ ਮੰਗ ਹੈ। ਗੱਲ ਕਰਦੇ ਹਾਂ ਪੰਜਵੀਂ ਮੰਗ ਦੀ ਕਿ ਭਾਰਤ ਦੇਸ਼ ਹੈ ਜਿਹੜਾ, ਇਹ WTO ਨਾਲੋਂ, ਯਾਨੀ ਕਿ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਨਾਲੋਂ ਅਲੱਗ ਹੋ ਜਾਵੇ, ਮਤਲਬ ਕਿ ਜਿਹੜਾ ਇੱਕ ਵਿਸ਼ਵ ਵਪਾਰ ਸੰਗਠਨ ਹੈ ਜਿਹੜਾ, ਉਹਦੇ ਤੋਂ ਅਲੱਗ ਹੋ ਜਾਵੇ। ਛੇਵੀਂ ਮੰਗ ਇਹ ਹੈ ਕਿ ਸਰਕਾਰ ਪੂਰੇ ਦੇਸ਼ ਦੇ ਕਿਸਾਨਾਂ ਨੂੰ ਮਹੀਨਾਵਾਰ ਪੈਨਸ਼ਨ ਦੇਵੇ, ਇੱਥੋਂ ਦੇ ਕਿਸਾਨ ਤੇ ਮਜ਼ਦੂਰਾਂ ਨੂੰ। ਸੱਤਵੀਂ ਮੰਗ ਇਹ ਹੈ ਕਿ ਕਿਸਾਨ ਅੰਦੋਲਨ 'ਚ ਜਿੰਨੇ ਵੀ ਕਿਸਾਨ ਸ਼ਹੀਦ ਹੋਏ ਨੇ, ਭਾਵੇਂ ਹੁਣ ਨੇ ਚਾਹੇ ਉਹ ਪਿਛਲੇ ਵਿੱਚ ਸੀ, ਕਿਸਾਨ ਮਜ਼ਦੂਰ ਸ਼ਹੀਦ ਹੋਏ ਨੇ ਕਿਸਾਨੀ ਅੰਦੋਲਨਾਂ 'ਚ, ਉਹਨਾਂ ਨੂੰ ਸਰਕਾਰ ਮੁਆਵਜ਼ਾ ਦੇਵੇ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਅੱਠਵੀਂ ਮੰਗ ਇਹ ਹੈ ਕਿ ਬਿਜਲੀ ਸੋਧ ਬਿੱਲ 2020 ਨੂੰ ਰੱਦ ਕੀਤਾ ਜਾਵੇ। ਨੌਵੀਂ ਮੰਗ ਇਹ ਹੈ ਕਿ ਮਨਰੇਗਾ ਦੇ ਵਿੱਚ ਜਿਹੜੇ ਵੀ ਵਰਕਰ ਕੰਮ ਕਰਦੇ ਨੇ, ਉਹਨਾਂ ਨੂੰ ਇਸ ਵਕਤ ਮੌਜੂਦਾ ਗੱਲ ਕਰੀਏ ਤਾਂ ਸਾਲ ਦੇ ਵਿੱਚ 100 ਦਿਨ ਉਹਨਾਂ ਨੂੰ ਕੰਮ ਕਰਨ ਦਿੱਤਾ ਜਾਂਦਾ, 100 ਦਿਨ ਰੁਜ਼ਗਾਰ ਮਿਲਦਾ ਹੈ। ਤਾਂ ਮੰਗ ਇਹ ਹੈ ਕਿ ਉਹਨਾਂ ਨੂੰ 100 ਦਿਨ ਤੋਂ ਵਧਾ ਕੇ ਸਾਲਾਨਾ 200 ਦਿਨ ਰੁਜ਼ਗਾਰ ਦਿੱਤਾ ਜਾਵੇ ਤੇ ਜਿਹੜਾ ਦਿਹਾੜੀ ਦਾ ਰੇਟ ਹੈ ਉਹ ਵਧਾ ਕੇ 700 ਰੁਪਏ ਕੀਤਾ ਜਾਵੇ। 10ਵੀਂ ਮੰਗ ਇਹ ਹੈ ਕਿ ਫਸਲਾਂ ਦੇ ਨਕਲੀ ਬੀਜ ਬਣਾਉਣ ਵਾਲੀਆਂ ਕੰਪਨੀਆਂ ਤੇ ਨਕਲੀ ਕੀਟਨਾਸ਼ਕ ਸਪਰੇਆਂ, ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਤੇ ਰੋਕ ਲਾਈ ਜਾਵੇ ਤੇ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ। 11ਵੀਂ ਮੰਗ ਇਹ ਆ ਵੀ ਹਲਦੀ ਮਿਰਚ ਵਰਗੇ ਜਿਹੜੇ ਮਸਾਲੇ ਆ, ਇਹਨਾਂ ਵਾਸਤੇ ਇੱਕ ਰਾਸ਼ਟਰੀ ਕਮਿਸ਼ਨ ਬਣੇ, ਇਹਨਾਂ ਤੇ ਬਹਿ ਕੇ ਚਰਚਾ ਹੋਵੇ ਤੇ ਸਾਰੀ ਗੱਲਬਾਤ ਹੋਵੇ ਤਾਂ ਕਿ ਇਹਨੂੰ ਵੱਡੇ ਪੱਧਰ ਤੇ ਲਿਜਾਇਆ ਜਾ ਸਕੇ। 12ਵੀਂ ਤੇ ਆਖਰੀ ਮੰਗ ਇਹ ਹੈ ਕਿ ਜਲ, ਜੰਗਲ ਤੇ ਜ਼ਮੀਨ ਤੇ ਜਿਹੜੇ ਉੱਥੋਂ ਦੇ ਰਹਿਣ ਵਾਲੇ ਮੂਲ ਨਿਵਾਸੀ ਨੇ, ਉਹਨਾਂ ਦੇ ਅਧਿਕਾਰ ਹੋਣ, ਕਿ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਜਲ, ਜੰਗਲ ਤੇ ਜ਼ਮੀਨ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਮਤਲਬ ਕਿ ਕਬਜ਼ਾ ਨਾ ਕੀਤਾ ਜਾਵੇ, ਕੋਈ ਵੀ ਆਪਦੀ ਮਨਮਰਜ਼ੀ ਨਾ ਕੀਤੀ ਜਾਵੇ। ਜਿਹੜੇ ਲੋਕ ਉੱਥੋਂ ਰਹਿੰਦੇ ਨੇ, ਜਿਹੜੇ ਉੱਥੋਂ ਦੇ ਮਾਲਕ ਨੇ, ਉਹਨਾਂ ਦੀ ਰਾਏ ਲਈ ਜਾਵੇ, ਉਹਨਾਂ ਦੀ ਮਤਲਬ ਕਿ ਉਹਨਾਂ ਦੀ ਗੱਲ ਮੰਨੀ ਜਾਵੇ। ਜੇਕਰ ਉਹਨਾਂ ਨੇ ਕਹਿਤਾ ਹਾਂ ਵੀ ਆਹ ਕੰਮ ਕਰ ਲਓ, ਤਾਂ ਉਹਨਾਂ ਦੇ ਜਲ, ਜੰਗਲ, ਜ਼ਮੀਨ ਤੇ ਆਹ ਕੰਮ ਕਰ ਲਓ। ਜੇ ਉਹਨਾਂ ਕਹਿਤਾ ਨਾ, ਤਾਂ ਉਹਨਾਂ ਦੇ ਜਲ, ਜੰਗਲ, ਜ਼ਮੀਨ ਤੇ ਉਹ ਕੰਮ ਨਾ ਕੀਤਾ ਜਾਵੇ।
ਤਾਂ ਦੋਸਤੋ, ਇਹ ਨੇ ਇਸ ਕਿਸਾਨ ਅੰਦੋਲਨ ਦੀਆਂ 12 ਮੁੱਖ ਮੰਗਾਂ। ਹਾਲਾਂਕਿ ਸਰਕਾਰ ਇਹਨਾਂ ਵਿੱਚੋਂ ਸਭ ਤੋਂ ਪਹਿਲੀ ਮੰਗ MSP ਵਾਲੇ ਪਾਸੇ ਤਾਂ ਹੋ ਗਈ ਆ, ਪਰ 11 ਮੰਗਾਂ ਵੱਲ ਅਜੇ ਸਰਕਾਰ ਦਾ ਬਿਲਕੁਲ ਧਿਆਨ ਨਹੀਂ ਹੈਗਾ। ਲਗਭਗ ਚੌਥੀ ਵਾਰ ਮੀਟਿੰਗ ਹੋ ਚੁੱਕੀ ਆ, ਪਰ ਚੌਥੀ ਵਾਰ ਮੀਟਿੰਗ ਦੇ ਵਿੱਚ ਵੀ ਸਰਕਾਰ ਨੇ ਬਾਕੀ 11 ਮੰਗਾਂ ਨੇ ਜਿਹੜੀਆਂ, ਉਹਨਾਂ ਤੇ ਬਿਲਕੁਲ ਵੀ ਚਰਚਾ ਨਹੀਂ ਕੀਤੀ, ਉਹਨਾਂ ਦੀ ਮਿੱਟੀ ਤੱਕ ਨਹੀਂ ਪੱਟੀ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਜਿਵੇਂ ਹੁਣ 21 ਫਰਵਰੀ ਤੱਕ ਕਿਸਾਨ ਅੰਦੋਲਨ ਹੋਲਡ ਕੀਤਾ ਗਿਆ ਸੀ, ਕਿਸਾਨ ਆਗੂਆਂ ਦਾ ਇਹ ਕਹਿਣਾ ਕਿ 21 ਫਰਵਰੀ ਤੱਕ ਅਸੀਂ ਵੇਟ ਕਰਦੇ ਹਾਂ, ਜੇਕਰ ਸਾਡੀਆਂ 12 ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ 21 ਫਰਵਰੀ ਤੋਂ ਬਾਅਦ ਅਸੀਂ ਹੋਰ ਅੱਗੇ ਫਿਰ ਦਿੱਲੀ ਵੱਲ ਵਧਣਾ ਆਪਣਾ ਜਾਰੀ ਰੱਖਾਂਗੇ, ਦਿੱਲੀ ਵੱਲ ਕੂਚ ਕਰਾਂਗੇ ਤੇ ਸਾਨੂੰ ਸ਼ਾਂਤਮਈ ਤਰੀਕੇ ਦੇ ਨਾਲ ਅੱਗੇ ਦਿੱਲੀ ਜਾਣ ਦਿੱਤਾ ਜਾਵੇ। ਤਾਂ ਇਹ ਸੀ ਦੋਸਤੋ ਕਿਸਾਨੀ ਅੰਦੋਲਨ ਦੀਆਂ 12 ਮੁੱਖ ਮੰਗਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਪੂਰੇ ਪੰਜਾਬੀਆਂ ਨੂੰ, ਪੂਰੇ ਦੇਸ਼ ਨੂੰ ਪਤਾ ਲੱਗ ਸਕੇ ਕਿ ਆਖਰ ਕਿਸਾਨ ਅੰਦੋਲਨ ਦਾ, ਕਿਸਾਨੀ ਧਰਨੇ ਦਾ, ਕਿਸਾਨੀ ਮੋਰਚੇ ਦਾ ਹੁਣ ਲੱਗਣ ਦਾ ਕਾਰਨ ਕੀ ਹੈ। ਸੋ ਕਿਸਾਨਾਂ ਨੂੰ ਪਿਆਰ ਕਰਨ ਵਾਲੀ ਵੀਡੀਓ ਨੂੰ ਲਾਈਕ ਕੀਤੇ ਬਿਨਾਂ ਨਾ ਜਾਇਓ ਤੇ ਕਮੈਂਟਾਂ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜ਼ਰੂਰ ਲਿਖ ਕੇ ਜਾਇਓ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ SukhBatthLahoriya, ਮਿਲਦਾ ਜਲਦ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।